ਇੱਕ ਸੌ ਪਚਾਸੀ ਕਬੂਤਰਾਂ 'ਚ ਰਾਈਏ ਜਿੱਤੀ ਸੀਗੀ, ਬਾਜੀ ਨਹੀਂ ਵੰਡੀ ਗਈ। ਐਤਕੀ ਦੋ ਹਜ਼ਾਰ ਬਾਈ 'ਚ ਦੂਜਾ ਕੀਤਾ ਸੀਗਾ ਇਹਨੇ ਉੱਥੇ।
ਸੰਧੂ ਵਾਲੀ ਦੀ ਭੈਣ।
ਹਾਂ, ਸੰਧੂਆਂ ਵੀ ਇਹਦੀ ਉੱਡੀ ਯਾਰ, ਇਹ- ਇਹੀ ਜੋੜੇ ਦੇ ਬਾਹਲੇ ਉੱਡੇ ਆਪਣੇ ਲਵੇ। ਇਹ ਤਿੰਨ, ਦੋ ਤਿੰਨ ਜੋੜੇ ਨੇ ਇਹ। ਭਾਂਡੇ ਵਾਲੀ ਤਾਂ ਆ ਸੀਗੀ,
ਉਹ ਲੈ ਕੇ ਤੁਰਦਾ ਲੱਗਿਆ।
ਆਹ ਬਰਮਪੁਰ ਜਿੱਤੀ ਸੀ ਵੀਰੇ ਪਿਛਲੇ ਸਾਲ ਆਪਣੀ। ਇਹ ਉਹਦਨੇ ਸਾਡੇ ਦੋ- ਚਾ- ਚਾਚੇ ਦਾ ਵੀ ਉੱਡਿਆ ਸੀ ਨਾਲ, ਸਾਡੇ ਦੋਨੇ ਹੀ ਵੱਧ ਉੱਡੇ ਸੀ ਕਬੂਤਰ। ਇਹ ਕਹਿੰਦੀ ਮੇਰੇ ਵਾਲੀ ਉੱਡੀ ਸੀ ਅੱਧਾ ਘੰਟਾ, ਇਹ ਚਾਚੇ ਵਾਲਾ ਪੌਣਾ ਘੰਟਾ ਮੇਰਾ ਮੇਰੇ ਨਾਲ ਵੱਧ ਉੱਡਿਆ ਸੀਗਾ। ਇਹ ਬਾਈ ਸੌ ਨੂੰ ਸੌ ਕਬੂਤਰ ਹੋਇਆ ਸੀਗਾ ਉਦੋਂ ਉਦਣ।
ਕਿਹੋ ਜਿਹਾ ਦਿਨ ਸੀ ਬਾਈ ਉਹਦਨੇ?
ਬਾਈ ਪੂਰਾ ਭੈੜਾ ਦਿਨ ਸੀ, ਸਵਾ ਕੁ ਤਿੰਨ ਵਜੇ ਬਾਜੀ ਨਿਬੜ ਗਈ, ਤਿੰਨ ਵਜੇ। ਉਦੋਂ ਦਾ ਬਾਈ ਜਿੱਤਿਆ ਜਿਹੜੇ ਕੱਲੀਆਂ ਜਿੱਤੇ ਅੜ ਅੜ ਕੇ। ਉਹ ਵੀ ਇਹਨੂੰ ਮੈਂ ਕਹਿੰਦਾ ਸੀ ਮੈਂ ਵੰਡਣੀ ਨਹੀਂ, ਮੈਂ ਤੇ ਸੋਨੂ ਸੀਗੇ ਅਸੀਂ। ਚੱਲ ਅੱਜ ਜਾਂਦੇ ਦਾ ਫੋਨ ਆ ਗਿਆ, ਮੈਂ ਯਾਰ ਵੀ ਹੁਣ ਦੋ ਨੇ, ਮੈਂ ਅੱਜ ਵੀ ਆਪਾਂ ਬਾਜੀ ਵੰਡ ਲਈ ਫਿਰ ਕੀ ਫਾਇਦਾ। ਚੱਲ ਵੰਡਣੀ ਪੈ ਗਈ ਇਹਦੇ ਲਈ ਅੱਜ।
ਹੂੰ ਹੂੰ।